ਇਹ ਉਸ ਵੇਲੇ ਦੀ ਗੱਲ ਹੈ ਜੀ, ਜਦੋਂ ਬੀਜੇ ਦੀ ਤਿਆਗੀ ਹੋਈ ਸਾਹਣੀਂ ਕੌਲਾਂ ਦੁਖੀ ਦਿਲ ਨਾਲ ਆਪਣੇ ਬਾਬਲ ਵੱਲ ਇੱਕ ਦਰਦ ਸੁਨੇਹਾ ਭੇਜਦੀ ਹੈ। ਹਲਾ ਬਈ, ਬਾਬੂ ਰਜਬ ਅਲੀ ਨੇ ਕੀ ਲਿਖਿਆ ਹੈ? ਹੋ ਗਾਲੇ ਦੁਖ ਦੁਖ ਲੀਰਾਂ ਦੇ, ਪਿੰਡੇ ਦੇ ਵਾਲ ਲਗੇ ਵਿੱਚ ਰੇਤੇ, ਉੱਠ ਰੂੜੀ ਉੱਪਰੋਂ ਦੀ, ਦਰਦ ਨੇ ਭਰੇ ਸੁਨੇਹੇ ਦੇ ਤੇ। ਲਾ ਕੇ ਹਿੱਕ ਨੂੰ ਚੁੰਮ ਚੁੰਮ ਕੇ, ਹੋ ਲਾ ਹਿੱਕ ਨੂੰ ਚੁੰਮ ਚੁੰਮ ਕੇ, ਪਿਤਾ ਜੀ ਧੀਰ ਭਰੋਸੇ ਜੀ ਦੇ, ਲੈ ਖ਼ਬਰ ਨਿਆਣੀ ਦੀ, ਬਾਬਲਾ ਦਰਦ ਵੰਡਾ ਲੈ ਧੀ ਦੇ। ਵੇ ਮੈਂ ਆ ਗਈ ਚੋਰਾਂ ਦੇ, ਵੇ ਮੈਂ ਆ ਗਈ ਚੋਰਾਂ ਦੇ, ਪਤੀ ਨੇ ਸੀਸ ਮਹਿਲ ਚੋਂ ਘੇਰੀ। ਲੱਖ ਲੱਪ ਦਾਣੇ ਦੇ ਕੇ ਵੇ ਸਾਰਾ ਦਿਨ ਕੂੜਾ ਢਵਾਉਂਦੀ ਮੈਰੀ। ਵੇ ਮੈਂ ਵਾਂਗ ਸ਼ਦਾਈਆਂ ਦੇ ਲੱਗ ਜਾ ਰੋਣ ਖੜੋ ਵਿੱਚ ਵੀਹ ਦੇ, ਲੈ ਖ਼ਬਰ ਨਿਆਣੀ ਦੀ, ਬਾਬਲਾ ਦਰਦ ਵੰਡਾ ਲਾ ਧੀ ਦੇ। ਵੇ ਮੈਂ ਬਿਨਾਂ ਕਸੂਰੋਂ ਹੀ, ਵੇ ਮੈਂ ਬਿਨਾਂ ਕਸੂਰੋਂ ਹੀ ਪਤੀ ਨੇ ਸੀਸ ਮਹਿਲ ਚੋਂ ਕੱਢਤੀ। ਕੀ ਜ਼ੋਰ ਜਨਾਨੀ ਦਾ, ਕੰਤ ਨੇ ਬਿਨ ਤਕਸੀਰੋਂ ਛੱਡਤੀ। ਵੇ ਮੈਂ ਹੁਕਮ ਹੋਣ ਦੀ ਨਾ, ਵੇ ਮੈਂ ਹੁਕਮ ਹੋਣ ਦੀ ਨਾ, ਤੁਰਾਂ ਵਿੱਚ ਸਦਾ ਪਤੀ ਦੀ ਲੀਰੇ, ਲੈ ਖ਼ਬਰ ਨਿਆਣੀ ਦੀ, ਬਾਬਲਾ ਦਰਦ ਵੰਡਾ ਲਾ ਧੀ ਦੇ। ਕਿਉਂ ਨਾ ਜੰਮਦੀ ਕੌਲਾਂ ਨੂੰ, ਪਿਤਾ ਜੀ ਦਿੱਤੀਆਂ ਜ਼ਹਿਰ ਦੀਆਂ ਪੁੜੀਆਂ, ਅੱਜ ਮਿਹਣੇ ਮਾਰਦੀਆਂ ਮੈਨੂੰ ਚੰਦਰੇ ਸ਼ਹਿਰ ਦੀਆਂ ਕੁੜੀਆਂ। ਸਭ ਹੱਸਣ ਸਰੀਕਣੀਆਂ, ਸਭ ਹੱਸਣ ਸਰੀਕਣੀਆਂ, ਜਿਨ੍ਹਾਂ ਦੇ ਦੀਵੇ ਮੱਚਦੇ ਘੀ ਦੇ, ਲੈ ਖ਼ਬਰ ਨਿਆਣੀ ਦੀ, ਬਾਬਲਾ ਦਰਦ ਵੰਡਾ ਲੈ ਧੀ ਦੇ।
ਬਾਬੂ ਘੱਲ ਕੇ ਸਹੁਰਿਆਂ ਦੇ ਡੁੱਬੀ ਦੀ ਖਬਰ ਲਈ ਨਾ ਕਰਦਿਆਂ, ਜੇ ਅਮੜੀ ਮਿਲ ਜਾਵੇ ਮੂਹਰੇ ਪਾੜ ਕਾਲਜਾ ਧਰਦਿਆਂ। ਜਦ ਵੇਖਾਂ ਲਾਉਣੇ ਮੈਂ, ਜਦ ਵੇਖਾਂ ਲਾਉਣੇ ਮੈਂ ਮੱਘਰ ਤੇ ਸੌਣ ਵੀਰ ਨਾ ਦੀਂਦੇ। ਲੈ ਖਬਰ ਨਿਆਣੀ ਦੀ ਬਾਬਲਾ ਦਰਦ ਵੰਡਾ ਲਾ ਧੀ ਦੇ, ਲੈ ਖਬਰ ਨਿਆਣੀ ਦੀ ਬਾਬਲਾ ਦਰਦ ਵੰਡਾ ਲਾ ਧੀ ਦੇ।